ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਜੇ ਗੱਲਬਾਤ ਕਰ ਲਈਏ, ਇੱਕ ਤਾਂ ਦਿਖਾਵਾਂਗੇ ਆ girlando ਚ ਪੈਂਦੀ ਆ ਵੱਛੀ। ਕੱਦ ਵੱਡਾ ਹੈਗਾ ਫੁੱਲ ਵੱਡਾ, ਲੰਬਾਈ ਲੰਬੂਈ ਵੀ ਫੁੱਲ ਆ ਤੇ ਬਿਲਕੁਲ ਤਾਜੀ ਸੂਈ ਆ, ਜੇਰ ਜੱਪਾ ਇਹਦਾ ਹੈਗਾ ਡੰਨ। ਤੇ ਇੱਕ ਵੱਛੀ ਹੈਗੀ ਆ ਸੱਜਣੋ ਆਹਾ, ਇਹ ਵੀ ਤਾਜੀ ਸੂਈ ਹੋਈ ਆ। ਇਹ ਮੇਰਾ ਖਿਆਲ ਹੈ ਦੋ ਤਿੰਨ ਕੁ ਦਿਨਾਂ ਦੇ ਏੜ ਗੇੜ ਸੂਈ ਆ। ਇਹਦੇ ਨਾਲ ਹੈਗੀ ਆ ਵੱਛੀ, girlando ਨਾਲ ਹੈਗਾ ਬੱਚਾ ਤੇ ਇਹਦੇ ਨਾਲ ਆ ਗਈ ਵੱਛੀ ਟੌਪ ਕੁਆਲਿਟੀ ਦੀ। ਤੇ ਬਾਕੀ ਆ ਜੋ ਗੱਲਬਾਤ ਸਾਰੀ ਬਾਈ ਨਾਲ ਕਰਾਉਣੇ ਆ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਵਧੀਆ, ਪਰਮਾਤਮਾ ਦੀ ਕਿਰਪਾ ਭਰਾ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀ ਦੇਖ ਰਹੀ, ਕੱਲ ਕਿਸੇ ਨੇ ਦੇਖੀ ਨਹੀਂ।
ਅੱਜ ਬੱਲੇ ਬੱਲੇ ਆ, ਕੱਲ ਦਾ ਪਤਾ ਨਹੀਂ ਕੀ ਆ ਹਨਾ, ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਹੁੰਦਾ, ਕਹਿੰਦਾ ਅੱਜ ਦੇ ਰਾਜੇ ਆ।
ਅੱਜ ਬੱਲੇ ਬੱਲੇ, ਕੱਲ ਕਿਹਨੇ ਦੇਖਿਆ ਭਰਾ ਮੇਰਿਆ? ਹਾਂ, ਹਾਂ ਹਾਂ, ਕੱਲ ਦਾ ਕਿਹਨੇ ਦੇਖਿਆ ਭਰਾ ਮੇਰਿਆ?
ਆ ਆਇਤੀ ਮਾਰ ਗਿਆ ਰੀ ਕੈਮਰਾ, ਇੱਥੋਂ ਕਰਦੇ ਆ ਸ਼ੁਰੂ ਕੰਮ। ਤੋੜ ਦੋ ਗਿਆਨੀ ਜੀ ਖੋਲ ਕੇ। ਸੂਆ ਕਿਹੜਾ ਚਮਕੌਰ?
ਸੂਆ ਵੀਰੇ ਇਹ ਦੂਜਾ ਸੂਆ ਸੂਈ ਹੈ।
ਸੂਆ ਦੂਜਾ ਤੇ ਥਣ ਥੁਣ ਵਾਲਾ ਕਮਾਲ ਦਾ ਲੱਗਿਆ ਨਾ।
ਥਣ ਮੁੱਠੀ ਆ ਲੱਗਿਆ ਹੋਇਆ ਬੈਰਨ ਦੇ, ਬਹੁਤ ਨਜਾਇਜ਼ ਚੰਗਾ।
ਆ ਇੱਥੋਂ ਇੱਥੋਂ ਮਾਰ ਗਿਆ ਰੀ, ਥਣ ਥੁਣ ਆ ਗਿਆ ਕਮਾਲ ਦਾ, ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਨਸਲ ਇਹਦੀ ਆ ਗਈ girlando ਦੇ ਵਿੱਚ ਪੈਂਦੀ ਆ।
girlando ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਵੀਰੇ, ਹੈਵੀ ਬਲੈਰੋ ਗੱਡੀ ਵਾਲੀ ਹੈ ਇਹ।
ਆ ਆਰਡਰ ਆ ਗਿਆ ਫੁੱਲ ਡਬਲ ਹਨਾ, ਕੱਦ ਵੱਡ, ਲੰਬਾਈ ਲੰਬੂਈ ਹਰੇਕ ਪੱਖ ਤੋਂ ਐਨ ਆ ਗਈ ਬੱਚੀ ਫੁੱਲ ਕੁਆਲਿਟੀ ਦੀ।
ਪੂਰਾ ਫੁੱਲ ਦਾ ਸਾਈਜ਼ ਦੇ ਵਿੱਚ ਆ ਗਿਆ ਆਰਡਰ ਵੀ। ਹੱਥ ਨਹੀਂ ਕਿਤੇ ਬੈਠ ਕਿਤੇ ਹੱਥ ਨਹੀਂ ਧਰਾਉਂਦੀ ਭਰਾ ਮੇਰਿਆ,
ਆ ਹੌਲੀ ਹੌਲੀ ਲੈ ਚੱਲ ਬੋਝ ਕੇ।
ਹੱਥ ਕਿਤੇ ਨਹੀਂ ਧਰਾਉਂਦੀ GuRi ਅੱਜ ਦੀ ਘੜੀ।
ਸੂਆ ਦੂਜਾ ਬਾਈ ਹਨਾ, ਨਾ ਛੇ ਦੰਦ ਚੈੱਕ ਕਰਾ ਦਿਆਂਗੇ।
ਦੂਜਾ ਪਿਓਰ ਜੈਨੂਅਨ ਸਿੱਗੀ ਆ, ਮੂੰਹ ਦੰਦਾਂ 'ਚ ਸਿੱਗੀ ਆ, ਛੇ ਦੰਦ ਚੈੱਕ ਕਰਕੇ ਲੈ ਜਾਵੇ ਆਪਦਾ। ਪਹਿਲਾਂ ਬਿਲਕੁਲ ਚੈੱਕ, ਜਿਹਨੇ ਬੰਦੇ ਨੇ ਹੁੱਦਾ ਕਰਿਆ ਭਰਾ ਮੇਰਾ, ਬੇਸ਼ੱਕ ਚੈੱਕ ਕਰਾ ਕੇ ਲੈ ਜਾਵੇ ਆਪਦਾ।
ਠੀਕ ਆ ਗੱਲ ਆ। ਚੈੱਕ ਬਾਈ ਕਹਿੰਦਾ ਕਰਾ ਕੇ ਲੈ ਜੇ। ਕੱਦ ਵੱਡ ਫੁੱਲ ਲੰਬਾ ਹੈ, ਤੋਰ ਗਿਆ ਨਹੀਂ ਗਹਿਰੀ ਸਮਾਰ ਕੇ ਦਿਖਾ ਦੇ ਲਾ ਕੇ ਨੇੜੇ ਜੇ।
ਪੂਰੀ ਫੁੱਲ ਹਾਈਟ ਦੇ ਵਿੱਚ ਆ।
ਤੋਰ ਦੇ ਤੋਰ ਦੇ ਲੰਬੀ ਥੋੜੀ ਇੱਥੋਂ ਘੁਮਾ ਲੈ
ਕਮਾਲ ਹੌਲੀ ਕਰੇ ਪਿਆਰ ਨਾਲ।
ਬੋਚ ਕੇ, ਭੱਜੂ ਬੱਚੇ ਕਨੀ। ਇੱਥੇ ਖੜਾ ਲੈ, ਇੱਥੋਂ ਮਾਰ ਗਰੀ ਫੇਸ ਕੁਆਲਿਟੀ ਦੇ।
ਨਹੀਂ ਕੇਰਾ ਦਿਖਾ ਦੇ, ਹਾਂ ਦਿਖਾ ਦੇ ਭਰਾ।
ਓਏ ਡਰਾ ਨਾ ਡਰਾ ਨਾ, ਜ਼ਿਆਦਾ ਨੇੜੇ ਨਾ ਜਾ, ਵਿਊ ਕਰਕੇ ਦਿਖਾ ਦਿਆ ਕਰ ਮੜਾ, ਦੂਰੋਂ ਡਰ ਜਾਂਦਾ ਜਾਨਵਰ ਕੀ।
ਹਾਂ ਹਾਂ, ਕਿਹੜਾ ਕਰ ਡਰਦਾ ਪਸ਼ੂ
ਏ ਇੱਥੋਂ ਲੈ ਚੱਲ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਹੌਲੀ ਹੌਲੀ। ਇੱਥੋਂ ਆਰਡਰ ਕੁਆਲਿਟੀ ਚੈੱਕ ਕਰਾ ਦੇ ਅਗਲੇ ਬੰਨਿਓ,
ਥੋੜੀ ਗਾਂ ਡਰਦੀ ਆ ਥੋੜੀ, ਇੱਕ ਹੈ ਵੱਡੀ ਬਹੁਤ ਆ ਬੈੜ ਚ, ਜਾਨ ਵਾਲੀ ਆ ਬੈੜ ਚ।
ਬੋਚ ਕੇ ਬੋਚ ਕੇ ਲੈ ਚੱਲ। ਯਾਨ ਵਾਲੀ ਆ, ਕਹਿੰਦੇ ਵੀ ਦੋ ਚੋਬਰਾਂ ਨੂੰ ਕਿਹੜੀ ਸੀ ਫਿਰਦੀ ਆ। ਜੇ ਗੱਲਬਾਤ ਕਰ ਲਈਏ ਡਰਦੀ ਆ ਕਰੀ ਵੇ ਬੋਚ ਕੇ, ਧੱਕਾ ਨਾ ਕਰ ਇਹਦੇ ਨਾਲ।
ਹਾਂ ਹਾਂ, ਹੌਲੀ ਹੌਲੀ ਟਿਕਾਈ ਆ, ਚੱਲ ਲੈ ਚੱਲ।
ਆ ਲੈ ਚੱਲ ਬਾਈ, ਲੈ ਚੱਲ ਅੰਦਰ ਨੂੰ ਹੌਲੀ ਹੌਲੀ।
ਤੇ ਥਣ ਥਣ ਬਹੁਤ ਸੋਹਣਾ ਲੱਗਿਆ GuRi.
ਆ ਥਣ ਥੁਣ ਲੱਗਿਆ ਵੱਛੀ ਨੂੰ ਕਮਾਲ ਦਾ, ਨਾਲ ਆ ਗਿਆ ਮੇਲ ਕਾਫ, ਸੂਆ ਦੂਜਾ ਤੇ ਹੈਗੀ ਤਾਜੀ ਸੂਈ। ਜੇਰ ਜੂਰ ਵਾਲਾ ਸਿਸਟਮ ਇਹਦਾ ਬਾਈ ਕਹਿੰਦਾ ਹੈਗਾ ਓਕੇ ਦੀ ਰਿਪੋਰਟ।
ਹਾਂ ਦਾਨਾ, ਹਾਂ ਸੁਬਾਹ ਆਈ ਸੀ ਆਪਣੇ ਕੋਲੇ ਜਾ।
ਹਾਂ ਓਕੇ ਦੀ ਰਿਪੋਰਟ ਆ ਗਿਆ ਸਿਸਟਮ ਤੇ।
ਹਾਂ ਹਾਂ
ਅਗਲੇ ਬੰਨਿਓ ਇੱਥੋਂ ਆਰਡਰ ਵੀ ਦਿਖਾ ਦੇ ਕਰੀ, ਥਣ ਥੁਣ ਬਾ ਕਮਾਲ ਲੱਗਿਆ ਨਾ।
ਜੀ, ਜਦੋਂ ਆਪਾਂ GuRi ਲਈ ਸੀ ਉਹ ਕਹਿੰਦਾ ਜੇਰਜੂ ਦਾ ਪ੍ਰੋਪਰ ਪਈ ਪਈ ਆ ਕਹਿੰਦਾ ਭਰਾ ਮੇਰਾ।
ਠੀਕ ਆ ਗੱਲ।
ਹਾਂ, ਅੱਜ ਸਵੇਰੇ ਆਈ ਆਪਣੇ ਕੋਲੇ।
ਅੱਜ ਸਵੇਰੇ ਆਈ ਆ ਆਪਣੇ ਕੋਲੇ, ਅੱਜ ਸਵੇਰ ਬਾਈ ਕਹਿੰਦਾ ਆਪਣੇ ਕੋਲ ਆਈ ਆ।
ਹਾਂ,
ਤੇ ਦੁੱਧ ਉਹੀ ਗੱਲ ਆ ਵੀ ਦੁੱਧ ਹੈਗਾ ਤੁਹਾਡੀ ਸੇਵਾ ਦਾ ਹਨਾ।
ਦੁੱਧ ਦਾ ਸੇਵਾ ਹੁੰਦਾ, ਮੈਂ ਨਹੀਂ ਜੋ ਕਹਿੰਦਾ ਵੀ ਆਪਾਂ ਤੀਹ ਕੱਢੇ ਵੀਹ ਕੱਢੇ।
ਠੀਕ ਹੈ ਗੱਲ। ਹਾਂ ਦੁੱਧ ਬਾਈ ਕਹਿੰਦਾ ਹੈਗਾ ਸੇਵਾ ਦਾ। ਅਗਲੇ ਬੰਨੇ ਆਰਡਰ ਦਿਖਾ ਦੀ ਮੇਰੀ ਬੰਨਤੀ ਬਾਈ।
ਹਾਂ, ਬੰਦੇ ਇੱਥੇ ਅਗਲੇ ਬੰਨੇ। ਹੁਣ ਗਰੀ ਦਾ ਆਰਡਰ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ।
ਸੀਲ ਠੰਡੀ ਤਾਂ ਵਾਧੂ ਆ ਯਾਰ ਬਾਈ।
ਆਰਡਰ ਆ ਗਿਆ ਚਾਰ ਬਾਈ ਚਾਰ, ਠੰਡੀ ਸੀਲ ਆ ਗਈ ਬਾਈ ਕਹਿੰਦਾ ਫੁੱਲ।
ਅੱਜ ਤਾਂ ਤੈਨੂੰ ਦੇਖ ਕੇ ਤਾਂ ਮਾੜਾ ਕਰਦੀ ਨਹੀਂ, ਕੁਝ ਵੀ ਨਹੀਂ ਕਹਿੰਦੀ ਬਾਈ। ਲੈ
ਠੀਕ ਹੈ ਗੱਲ। ਹਾਂ, ਤੇ ਇਧਰਲੇ ਬੰਨੇ ਦਿਖਾ ਦੇ ਇੱਥੋਂ।
ਜਮਾ ਬਿਨਾ ਬੱਚੇ ਬਣਾ ਉਹ ਤੋਂ ਬਹਿ ਜਾ ਭਰਾ ਮੇਰਾ।
ਆ ਉਧਰ ਜ਼ਿਆਦਾ ਨੇੜੇ ਨਾ ਜਾ, ਡਰਾ ਨਾ ਦੀ ਵੱਛੀ ਨੂੰ ਇਹਦੇ। ਥਣ ਥੁਣ ਆ ਗਿਆ ਕੁਆਲਿਟੀ ਆ ਲਿਆ। ਇਧਰਲੇ ਬੰਨੇ ਇੱਥੇ ਤੋਂ ਗਰੀ ਫੇਸ ਕੁਆਲਿਟੀ ਚੈੱਕ ਕਰਾ ਦੇ ਵੀ girlando ਇਹਨੂੰ ਆਪਾਂ ਨੇ ਕਾਹਤੋਂ ਕਿਹਾ, ਉਹਦਾ ਕੰਬਲਾ ਉਹ ਚੀਜ਼ ਆ ਗਈ ਤੇ ਕਲਰ ਵਾਈਜ਼ ਆ ਗਈ, ਕੱਦ ਵਿੱਡ ਤੇ ਇਧਰਲੇ ਬੰਨਿਓ ਥਣ ਚੈੱਕ ਕਰਾ ਦੇ ਗਰੀ।
ਦਿਖਾ ਦੇ ਯਾਰ, ਆਰਡਰ ਊਡਰ ਦਿਖਾ ਬਈ ਗਿੱਟ ਗਿੱਟ ਕੇ। girlando ਵਾਲਾ ਸਿਸਟਮ ਸਾਰਾ, girlando ਵਾਲਾ ਸਿਸਟਮ ਲੱਗ। ਤੇ ਇੱਧਰ ਲੇਵੇ ਦੇ ਮਾਰ, ਇੱਧਰੋਂ ਲੇਵੇ ਦੇ ਸਭ ਲੇਵਾ ਦੇਖੀ, ਥਾਂ ਦੇਖੀ, ਗੁੱਠ ਮੁੱਠੀ ਵਾਲਾ ਗਿਆ ਭਰਾ ਮੇਰਾ GuRi, ਦੂਰ ਦੂਰ ਲਗਾ ਨਾਲੇ ਇੱਕ।
ਹਾਂ, ਥਣ ਥੁਣ ਆ ਗਿਆ ਟੌਪ ਕੁਆਲਿਟੀ ਦੇ ਵਿੱਚ ਹੀ। ਤੇ ਪਿਛਾਂਹ ਨੂੰ ਹੋ ਕੇ ਸਾਰੀ ਬੈਡ ਵੀ ਦਿਖਾ ਦੇ GuRi.
ਹਾਂ ਦਿਖਾ ਦੇ ਭਰਾ ਮੇਰੇ, ਠੰਡੀ ਸੀਲ ਬਹੁਤ ਆ।
ਹਾਂ ਗਰੀ, ਇੱਕ ਵਾਰੀ ਹੋ ਜਾ ਚਮਕੌਰ ਬੰਨੇ ਨੂੰ ਤੇ ਹਾਂ, ਤੇ ਇੱਕ ਵਾਰੀ ਦਿਖਾ ਦੇ ਤੇ ਇੱਕ ਵਾਰੀ ਨਾਲ ਇਹਦੇ ਕਰਾ ਦੀ ਇੱਥੋਂ ਕੱਦ ਦਾ ਆਈਡੀਆ, ਕੱਦ ਵਿੱਡ ਵੀ ਚੈੱਕ ਕਰਾ ਦੇ, ਹਰੇਕ ਪੱਖ ਤੋਂ ਦਿਖਾ ਦੇ।
ਲੈ ਦੇ ਪਿੱਛੋਂ ਵੀ ਦਿਖਾ ਦੇ, ਇੱਕ ਪਿੱਛੋਂ ਦਿਖਾ ਦੇ। ਕੱਦ ਪੂਰਾ ਫੁੱਲ ਸਾਈਜ਼, ਪਿੱਛੇ ਵੀ ਦਿਖਾ ਦੇ, ਲੇਵਲ ਲੂਵਲ ਸਾਰਾ ਦਿਖਾ ਦੇ। ਤੇ ਹੈਟ ਵਾਲੀ ਆ ਦਿਖਾ ਦੇ, ਮੈਂ ਹੱਥ ਮਾਰ ਲੱਗੂ, ਠੰਡੀ ਸੀਲ ਆ ਜਮਾ।
ਹਾਂ, ਇਹ ਇਧਰਲੇ ਬੰਨਿਓ ਦਿਖਾ ਦੇ ਆਰਡਰ, ਇੱਥੇ ਤੋਂ ਆਰਡਰ ਕੁਆਲਿਟੀ ਦਿਖਾ ਦੇ ਨੇੜੇ ਲਾ ਕੇ। ਚੀਜ਼ ਬਿਲਕੁਲ ਟੌਪ ਕਲਾਸ ਆ ਗਈ।
ਹਾਂ ਧਾਰਾਂ ਮਾਰ ਕੇ ਦਿਖਾਵਾਂਗੇ ਭਰਾ ਮੇਰੇ ਜਮਾ ਕੁਛ ਨੀ।
ਤੇ ਧਾਰਾਂ ਦਿਖਾਵਾਂਗੇ ਮਾਰ ਕੇ, ਲਾ ਦੇ ਬੱਚਾ ਫਿਰ।
ਲੈ ਲਾ ਦੇ ਨੀ, ਲੈ ਦੇਖ ਲੈ ਬਾਈ,
ਹਾਂ, ਪੂੰਛ ਫੜੀ ਕਰੀ, ਪੂੰਛ ਬੰਨੇ ਇੱਥੋਂ ਦਿਖਾ ਦੇ ਕਰੀ ਆਰਡਰ। ਗੈਪ ਵੀ ਫੁੱਲ ਆ ਗਿਆ ਤੇ ਆਰਡਰ ਵੀ ਅੱਗੇ ਪਿੱਛੇ ਦਾ ਆ ਗਿਆ ਹਨਾ।
ਪੂਰਾ ਫੁੱਲ ਸਾਈਜ਼ ਦੇ ਵਿੱਚ ਆ ਗਿਆ ਜਿੰਨੀ ਹੈ।
ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਹੁਣ ਆਪਾਂ ਬਾਈ ਦਿਖਾ ਦਨੇ ਮਾਰ ਕੇ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਬਾਈ ਤੋਂ ਆਨਲਾਈਨ ਮੰਗਾ ਲਿਓ।
ਹਾਂ ਦਿਖਾ ਦੇ, ਦਿਖਾ ਦੇ ਕਿਰਾਂ। ਆਨਲਾਈਨ ਵੀ ਮੰਗਾ ਸਕਦਾ ਜੇ ਊਂ ਆਉਣਾ ਭਰਾ ਭਰਾ ਊਂ ਵੀ ਆ ਸਕਦਾ, ਕੋਈ ਚੱਕਰ।
ਹੈਗੀ ਬਿਲਕੁਲ ਤਾਜੀ ਸੂਈ ਆ, ਦੰਦਾਂ 'ਚ ਛੇ ਦੰਦ ਆ, ਸੂਆ ਦੂਜਾ। ਤੇ ਗੱਲ ਜਿਹੜੀ ਤੁਹਾਨੂੰ ਦੱਸ ਦਿੰਦਾ ਵੀ ਦੁੱਧ ਹੁੰਦਾ ਬਾਈ ਕਹਿੰਦਾ ਸੇਵਾ ਦਾ, ਜਿਹੜੇ ਸੱਜਣ ਨੇ ਖਰੀਦਣੀ ਆ ਬਰੀਡ ਕੁਆਲਿਟੀ ਚੈੱਕ ਕਰਕੇ ਆਪਦਾ ਆਈਡੀਆ ਲਾ ਕੇ ਖਰੀਦ ਲਓ ਵੀ ਮੇਰੇ ਘਰੇ ਦੁੱਧ ਕਿੰਨੇ ਦਾ ਪਊ।
ਹਾਂ ਇਹ ਛੇ ਸੱਤ ਸਾਲ ਦਾ ਇੱਕ ਗੱਲ ਹੋਰ ਆ GuRi, ਸੱਤ ਸਾਲ ਜੇ ਧਾਰ ਸਿੱਖਣੀ ਇਹੀ ਗਾਂ ਤੋਂ ਸਿੱਖੀ, ਮੈਂ ਨਹੀਂ ਕਹਿੰਦਾ ਮੈਥੋਂ ਲਊਗਾ, ਪਰ ਇਹੀ ਮੋਟੇ ਥਾਂ ਵਾਲੀ ਗਾਂ ਦਾ ਬੱਚਾ ਸੱਤ ਅੱਠ ਸਾਲ ਦਾ ਧਾਰ ਸਿੱਖ ਸਕਦਾ ਜੇ ਸਿੱਖਣੀ ਹੋਵੇ।
ਠੀਕ ਹੈ, ਠੀਕ ਹੈ ਗੱਲ ਆ ਗਈ ਜੀ।
ਹਾਂ ਹਾਂ ਵੀਰੇ ਆ ਗਈ।
ਹਾਂ, ਬੱਚਾ ਕਰਦੇ ਬੰਨੇ, ਧਾਰਾਂ ਦਿਖਾ ਦੇ ਮਾਰ ਕੇ, ਥਣ ਥੁਣ ਦਿਖਾ ਦੇ ਗੈਰੀ ਓਏ, ਪਸਮੀ ਹੋਈ ਦਾ ਥਣ ਵੀ ਦਿਖਾ ਦੇ ਕੇਰਾਂ।
ਮੈਂ ਲਾਏ ਮਾਰਿਆ ਮੇਰੇ ਹੱਥ ਗੰਡਾਲਿਆਂ ਵਰਗੇ ਬਾਈ ਉਹਦੀ ਹੱਥ।
ਚਵਾਈ ਲੱਗ ਰਹੀ ਆ ਵੀ ਇਹਦੀ ਫੁੱਲ ਮੋਟੀ ਹੋਊ ਪੰਤਾਲੀ ਜੂ। ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਆਪਾਂ ਦਿਖਾ ਦਿੰਦੇ, ਪਿਛਲਿਆਂ ਚੋਂ ਵੀ ਮਾਰ ਦੇ ਬਾਈ। ਤੇ ਪਿਛਲਿਆਂ ਚੋਂ ਵੀ ਧਾਰਾਂ ਤੁਹਾਨੂੰ ਦਿਖਾਤੀਆਂ ਮਾਰ ਕੇ ਆਪਾਂ ਨੇ, ਅਗਲੇ ਥਣਾਂ ਚੋਂ ਵੀ ਮਾਰਤੀਆਂ, ਅਗਲਿਆਂ ਚੋਂ ਕੇਰਾਂ ਹੋਰ ਮਾਰ ਦੇ। ਬਾ ਠੀਕ ਆ ਬਾਈ, ਓਕੇ ਓਕੇ ਓਕੇ। ਚਬਾਈ ਚਬੂਈ ਆਪਾਂ ਤੁਹਾਨੂੰ ਦਿਖਾਤੀ ਮਾਰ ਕੇ ਧਾਰਾਂ। ਰੇਟ ਇਹਦਾ ਕੀ ਰਹੂਗਾ ਜੀ?
ਰੇਟ ਬਈ ਮੁੱਲ ਕਰਾ ਬਈ ਬਹੱਤਰ ਕਲਾ ਪਝੱਤਰ ਕਰਾ ਲਾ, ਸਤਾਹਠ ਹਜ਼ਾਰ ਦੀ ਦੇ ਦਾਂਗੇ ਬੈੜ ਭਰਾ ਮੇਰੇ, ਸਤਾਹਠ ਹਜ਼ਾਰ ਦੀ ਦੇ ਦਾਂਗੇ ਬਸ।
ਹਾਂਜੀ, ਇਹ ਦੇ ਦਾਂਗੇ ਆਪਾਂ ਸਤਾਹਠ ਹਜ਼ਾਰ ਦੀ। ਕੱਦ ਵਿੱਡ ਵੀ ਫੁੱਲ ਆ, ਜਾਨ ਵੀ ਫੁੱਲ ਆ ਤੇ ਸੂਆ ਵੀ ਦੂਜਾ, ਦੰਦਾਂ 'ਚ ਵੀ ਬਾਈ ਨੇ ਦੱਸਿਆ ਵੀ ਛੇ ਦੰਦ ਹੈ।
ਥਾਂ ਤੁਹਾਨੂੰ ਤਾਂ ਥਾਂ ਦਾ ਦੱਸਣ ਦੀ ਲੋੜ ਹੀ ਨਹੀਂ ਹੈ ਨਾ ਬਾਈ।
ਹਾਂ, ਥਣ ਥੁਣ ਦੱਸਣ ਵਾਲਾ ਸਿਸਟਮ ਹੀ ਨਹੀਂ। ਥਣ ਥਣ ਉੱਟ ਕੇ ਹੋਰ ਮਾਰਦੇ ਗੈਰੀ, ਕੈਮਰਾ ਹੋਰ ਕਰਾ ਦੇ ਤਸੱਲੀ।
ਹੈਂ
ਤੇ ਹੁਣ ਮਾਰਦੇ ਗੈਰੀ ਆਹ ਵੱਛੀ ਤੇ ਕੈਮਰਾ, ਦੋ ਨੰਬਰ ਵਾਲੀ ਤੇ, ਇਹ ਤੇ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ ਚਮਕੌਰ?
ਤੇ ਦੂਜਾ ਸੂਆ ਹੀ ਇਹਦਾ ਭਰਾ ਮੇਰਾ।
ਦੂਜਾ ਸੂਆ, ਨਾਲ ਆ ਗਈ ਇਹਦੇ ਵੱਛੀ ਹਨਾ।
ਹਾਂ ਬੱਚੀ ਆ ਗਈ ਵੀਰੇ ਨਾਲ।
ਹਾਂ, ਵੱਛੀ ਤੇ ਮਾਰਦੇ ਗੈਰੀ ਕੈਮਰਾ।
ਤੇ ਮਾੜਾ ਹੁਣ ਬੱਤੇ ਲੱਗ ਗਏ, ਮਾੜਾ ਪਾਸਮ ਵੀ ਬਹਿੜਾ ਬੱਚੇ ਨੂੰ ਨਾਲ ਚੱਟ ਕੇ ਜੇ ਮਾੜਾ ਪਾਸਮ ਵੀ।
ਠੀਕ ਹੈ ਗੱਲ, ਕੋਈ ਚੱਕਰ ਨਹੀਂ।
ਬੱਚੀ ਦਿਖਾ ਦੇ ਮਾੜੀ ਮਰਾ, ਬਹੁਤ ਵੱਡੀ ਆ ਬੱਸੀ ਵੀ, ਦੋਨਾਂ ਦਾ।
ਨਾਲ ਵੱਛੀ ਤੇ ਮਾਰਦੇ ਕੈਮਰਾ ਤੇ ਨਾਲ ਨਾੜੂਆ ਵੀ ਦਿਖਾ ਦੇ ਬੱਚੇ ਦਾ।
ਹਾਂ ਨਾੜੂ ਦਿਖਾ ਤਾਜੀ ਸੂਈ ਦਾ।
ਹਾਂ, ਤੇ ਨਾਲ ਨਾੜੂਆ ਵੀ ਕਰਾ ਦੇ ਚੈੱਕ ਬੱਚੇ ਦਾ। ਇਹਦੇ ਨਾਲ ਆ ਗਈ ਸੱਜਣੋ ਬੱਚੀ, ਲੰਬਾਈ ਲੰਬੂਈ ਵੀ ਫੁੱਲ ਆ ਤੇ ਨਾੜੂਆ ਵੀ ਨਾਲ ਆ। ਸੂਆ ਕਿੰਨੇ ਦਿਨ ਦਾ ਹੋਊਗਾ?
ਸੂਆ ਤੀਜਾ ਕਦਨ ਆ ਜਾ ਬਈ ਸੂਈ ਨੂੰ ਇਹਨੂੰ।
ਤੀਜਾ ਚੌਥਾ ਦਿਨ।
ਹਾਂ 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 ਤੀਜਾ ਚੌਥਾ ਦਿਨ ਲਾ ਲਾ।
ਹਾਂ, ਬੌਲੀ ਕਿੰਨੀ ਕਾ?
ਬੌਲੀ ਹੋਊ ਦਸ ਬਾਰਾਂ ਕਿਲੋ ਨਾ, ਦਸ ਗਿਆਰਾਂ ਕਿਲੋ ਬੌਲੀ ਆ।
ਠੀਕ ਹੈ ਗੱਲ, ਠੀਕ ਹੈ ਗੱਲ
ਪਰ ਕੱਲ ਦਾ ਦਿਨ ਪਰਸੋਂ ਦਾ ਦਿਨ ਲੰਘਿਆ, ਦੋ ਦਿਨ ਲੰਘਿਆ ਬਸ।
ਆ। ਥਣ ਇਹਦੇ ਤਕਰੀਬਨ ਤਕਰੀਬਨ ਕੱਲੇ ਕੱਲੇ ਆ ਗਏ ਹਨਾ।
ਹਾਂ ਥੋੜਾ ਥਣ ਮੂਹਰਾ ਥਣ ਬਈ ਘੱਟ ਹੈਗਾ।
ਆਹ ਥਣ ਬੈਣੀ ਵਾਲਾ।
ਹਾਂ ਊਂ ਤੂੰ ਤਾਂ ਕਿਸੇ ਨੂੰ ਪਤਾ ਲੱਗਦਾ ਨਹੀਂ, ਕਿਸੇ ਪੀਣੀ ਹੋਵੇ, ਊਂ ਕਿਸੇ ਨੂੰ ਚੋਣੀ ਹੋਵੇ, ਕਿਸੇ ਪਤਾ ਤਾਂ ਲੱਗਦਾ ਨਹੀਂ ਭਰਾ ਮੇਰਿਆ, ਤੇ ਆਪਾਂ ਉਹ ਲੁੱਚ ਉਹ ਨਹੀਂ ਕਰਨਾ।
ਹਾਂ ਗਹਿਰੀ ਨੇੜੇ ਲਾ ਕੇ ਦਿਖਾ ਦੇ, ਆ ਜਾ, ਰੋਕ ਲਾ ਬਾਈ। ਠੀਕ ਹੈ ਜੀ। ਆਹ ਜਿਹੜਾ ਜਿਹੜਾ ਆ ਆਹ ਥਣ ਬੈਣੀ ਵਾਲਾ।
ਹਾਂ ਇਹ ਥਣ ਜਿਹੜਾ ਮੂਹਰਲਾ ਮੂਹਰਾ ਮੂਹਰਲਾ ਥਣ ਇਹ ਥੋੜਾ ਘੱਟ ਹੈਗਾ, ਮਾੜਾ ਧਾਰਾਂ ਘੱਟ ਨੇ ਜਾਣੀ ਕਿ।
ਹਾਂਜੀ,
ਹਾਂ ਤਾਂ ਆਪਾਂ ਘੱਟ ਮੰਨ ਕੇ ਦੇਵਾਂਗੇ ਇਹਨੂੰ।
ਧਾਰਾਂ ਘੱਟ ਨੇ। ਠੀਕ ਆ ਗੱਲ ਆ।
ਹਾਂ ਦੁੱਧ ਦੁੱਧ ਦਾ ਤੇ ਤਾਜੀ ਸੂਈ ਨਾੜੂ ਨੂੰ ਪਤਾ ਲੱਗਣ ਲੱਗ ਜਾਂਦਾ ਬਾਈ ਗੁਰੀ।
ਬੈਣੀ ਵਾਲਾ ਅਗਲਾ ਥਣ ਥੋੜਾ ਜਿਹਾ ਘੱਟ ਆ, ਉਹ ਬਾਈ ਨੇ ਧਾਰਾਂ ਤੋਂ ਦੱਸਤਾ। ਨਾੜੂਆ ਬੱਚੇ ਦਾ ਨਾਲ ਆ, ਸੂਆ ਦੂਜਾ ਤੇ ਨਾਲ ਆ ਗਈ ਇਹਦੇ ਬੱਚੀ ਤੇ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਆਰਡਰ ਉਡਰ ਤਾਂ ਬਾਹਰ ਨਜਾਇਜ਼ ਲੱਗਿਆ ਵਧੀਆ ਚੰਗਾ।
ਕਿੰਨੀ ਕੁ ਬੌਲੀ ਆ ਹੁਣ?
ਦਸ ਬਾਰਾਂ ਕਿਲੋ ਦੁੱਧ ਹੋਊ ਵੀਰੇ ਹਲੇ ਬੋਲਾ।
ਦਸ ਕਿਲੋ ਠੰਡਾ ਹੋਊ।
ਹਾਂ ਹਾਂ ਦੁੱਧ ਤਾਂ ਵਧੀਆ ਕੱਢ ਦੂ ਬੈਠਾ ਇਹ ਸੇਵਾ ਦੇ ਕਿਤੇ ਘਰੇ ਬਾਕੀ ਸੇਵਾ ਵਾਲੇ ਸਾਹਮਣੇ।
ਠੀਕ ਆ ਗੱਲ।
ਹਾਂ ਹਾਂ
ਦਸ ਕਿਲੋ ਬੋਲਾ ਬਾਈ ਕਹਿੰਦਾ ਠੰਡਾ ਬਿਲਕੁਲ, ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ।
ਤੇ ਹਾਈਟ ਪੂਰੀ ਫੁੱਲ ਦਾ, ਹਾਈਟ ਦਸ ਦਸ ਦੇ ਹਾਈਟ ਦੇ ਬਾਰੇ।
ਕੱਦ ਵਿੱਡ ਵੀ ਚੰਗਾ, ਲੰਬਾਈ ਲੰਬੂਈ ਵੀ ਫੁੱਲ ਆ ਤੇ ਗਰਮੀ ਸਰਦੀ ਚੱਲਣ ਵਾਲੀ ਬੈੜ ਆ ਗਈ ਆ।
ਹਾਂ ਪੂਰਾ ਇੱਕ ਉਹ ਤੋਹਫਾ ਹੀ ਇੱਕ ਤਰ੍ਹਾਂ ਦਾ।
ਕ੍ਰੋਸ ਅੰਗ ਦੇ ਵਿੱਚ ਆ ਗਈ, ਗਰਮੀ ਸਰਦੀ ਚੱਲਣ ਵਾਲੀ ਆ। ਨਾਲ ਇਹਦੇ ਬੱਚੀ ਆ ਜਿਹੜੀ, ਬੱਚੀ ਚੰਗੀ ਆ ਗਈ ਨਾਲ।
ਜੇ ਕਿਸੇ ਨੇ ਭਰਾ ਇੱਕ ਹੋਰ ਹੈ ਭਾ ਵੀ ਜਮਾ ਲੋਟ ਕਰਾਂਗੇ, ਬਾਹਲਾ ਵੱਡਾ ਨਹੀਂ ਕਰਦੇ ਆਪਾਂ ਜਿਹੇ ਹਿਸਾਬ ਨਾਲ ਗਾਂ।
ਜਈਆਂ ਜਾਂ ਧਾਰਾਂ ਘੱਟ ਨੇ।
ਹਾਂ ਜਿਹੇ ਧਾਰਾ ਕੱਟਣੇ ਉਹੋ ਜਿਹਾ ਭਾਅ ਕਰਾਂਗੇ, ਜੇ ਉਹ ਜਿਹਾ ਡੂਢ ਲੱਖ ਦੀ ਮੈਂ ਤੇ ਲਾ ਜਿਹੀ ਜਿਹੀ ਤੇ ਲਾਦਾ ਬਸ ਦੁੱਧ ਨੂੰ।
ਕਮਾ ਲਓ ਜੀ। ਧਾਰਾਂ ਬਾਈ ਕਹਿੰਦਾ ਥੋੜੀਆਂ ਜਾਂ ਘੱਟ ਨੇ, ਪਰ ਰੇਟ ਇਹਦਾ ਖਾਸਾ ਘਟਾ ਦਾਂਗੇ ਨਾ।
ਹਾਂ ਹਾਂ ਰੇ ਰੇਟ ਖਾ ਸਕਦਾ ਤਾਂ
ਆ ਰੇਟ ਬਾਈ ਕਹਿੰਦਾ ਖਾਸਾ ਘਟਾ ਦਾਂਗੇ। ਧਾਰਾਂ ਥੋੜੀਆਂ ਜਾਂ ਘੱਟ ਨੇ, ਬੋਚ ਕੇ ਲੈ ਚੱਲ, ਬੋਚ ਕੇ ਉੱਡੂਗੀ ਬੱਚੇ ਕਨੀ ਕਿਰਾ ਅੰਦਰਲੇ ਬੰਨੇ ਨੂੰ।
ਥੋੜੀ ਬੱਚੇ ਜਿਹਾ ਕਰਦੀ ਆ। ਹਾਂ ਹਾਂ ਹਾਂ
ਇੱਥੋਂ ਆਰਡਰ ਕੁਆਲਿਟੀ ਚੰਗੀ ਆ ਵੱਛੀ ਦੀ, ਕੱਦ ਵਿੱਡ ਵੀ ਚੰਗਾ ਤੇ ਜਾਨ ਜੂਨ ਤੁਹਾਡੇ ਸਾਹਮਣੇ ਆ। ਬਾਡੀ ਬੂਡੀ ਫੁੱਲ ਜਾਨ ਵਾਲੀ ਆ ਗਈ ਹਰੇਕ ਪੱਖ ਤੋਂ।
ਫੁੱਲ ਜਾਣ ਦੇ ਵਿੱਚ ਆ
ਹੌਲੀ ਲੈ ਚੱਲ ਹੌਲੀ।
ਥੋੜਾ ਜਿਹਾ ਬੱਚੇ ਜਿਹਾ ਕਰਦੀ ਹੈ।
ਠੀਕ ਹੈ ਗੱਲ। ਸੂਆ ਆ ਗਈ ਦੂਜਾ, ਸੂਆ
ਦੂਜਾ ਪਿਓਰ ਵੀਰੇ, ਤੀਜਾ ਦਿੱਤਾ ਤਾਂ ਸੂਈ ਨਹੀਂ ਹੋ ਗਿਆ, ਦੁੱਧ ਵਧੀਆ ਕੱਢ ਦੂ ਮੈਂ ਭਰਾ ਮੇਰਾ ਸੇਵਾ ਦੇ ਹਿਸਾਬ ਨਾਲ।
ਦਸ ਕਿਲੋ ਠੰਡਾ ਅੱਜ ਹੈਗਾ।
ਹਾਂ ਹੈਗਾ, ਪਰਸੋਂ ਦੋ ਦਿਨਾਂ ਦੀ ਸੂਈ ਆ, ਤੀਜੇ ਦਿਨ ਅੱਜ।
ਠੀਕ ਹੈ ਗੱਲ।
ਹਾਂ ਹਾਂ ਹਾਂ
ਦਸ ਕਿਲੋ ਬਾਈ ਕਹਿੰਦਾ ਠੰਡੀ ਕਰਕੇ ਆ ਬੋਲੀ ਥੱਲੇ ਇਹਦੇ, ਤੇ ਨਾਲ ਇਹਦੇ ਬੱਚੀ ਆ ਗਈ, ਸੂਆ ਦੂਜਾ। ਧਾਰਾਂ ਦਿਖਾ ਦਾਂਗੇ ਮਾਰ ਕੇ ਦੀਆਂ।
ਦੇ ਦੀ ਮਾਰਾਂ ਦਿਖਾ ਰੱਖ ਦਿਖਾਵਾਂ ਭਰਾ ਮੇਰਾ ਛੱਡ ਬੱਚਾ ਮੈਂ।
ਹਾਂ, ਤੇ ਇੱਥੋਂ ਗਹਿਰੀ ਉਰਲੇ ਬੰਨੇ ਦਿਖਾ ਦੇ ਓਏ, ਬਾਡੀ ਬੂਡੀ ਦਿਖਾ ਦੇ ਸਾਰੀ, ਦਿਖਾ ਦੇ ਬੈੜ ਇੱਥੋਂ, ਕਿਉਂਕਿ ਜਾਨ ਵਾਲੀ ਬੈੜ ਆ ਗਈ ਤੇ ਬੱਚਾ ਲਾ ਕੇ ਧਾਰਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਆ ਗਈ ਬਾਈ, ਘਰ ਦੇ ਬੱਚੀ ਬੰਨੇ ਕਰਦੇ ਤੇ ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਨੇ ਆ।
ਹਾਂ ਆ ਗਈ। ਦੁੱਧ ਵੀ ਕੱਢਦਾ, ਦੋ ਚਾਰ ਕਿਲੋ ਦੁੱਧ ਕੱਢ ਦਨੇ ਆ ਇਹਨੂੰ ਪਤਾ ਆਨਲਾਈਨ ਜੇ ਮੰਗਾਉਣੀ ਹੋਵੇ ਕਿਸੇ ਨੇ।
ਠੀਕ ਆ ਗੱਲ। ਆ ਚੈੱਕ ਬਾਈ ਕਹਿੰਦਾ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਕਰਾ ਦਨੇ ਹਰੇਕ ਪੱਖ ਤੋਂ, ਤੇ ਨਾਲ ਨਾਲ ਇਹਦਾ ਰੇਟ ਵੀ ਦੱਸਾਂਗੇ। ਤੇ ਰੇਟ ਬਾਈ ਕਹਿੰਦਾ ਜਿਵੇਂ ਅਗਲੇ ਬੈਣੀ ਵਾਲੇ ਥਣ 'ਚ ਕੁਛ ਧਾਰਾਂ ਘੱਟ ਨੇ ਤੇ ਰੇਟ ਇਹਦਾ ਕਾਫੀ ਘਟਾ ਦਾਂਗੇ।
ਹਾਂ ਦੇਖ ਚਬਾਈ ਦੇਖ
ਬਾਈ ਚ ਬੂਆ ਫੁੱਲ ਮੋਟੀ ਆ ਨਾ, ਅਗਲੇ 'ਚ ਵੀ ਮਾਰਦੇ ਬਾਈ।
ਬਾਹਲੀ ਇੱਕ ਨਲਕਿਆਂ ਵਰਗੀ ਆ। ਆਹ ਦੇਖ ਬਈ ਲੈ
ਚਵਾਈ ਚਬੂਈ ਤਾਂ ਉਹੀ ਗੱਲ ਆ ਵੀ ਸੁਖਬੀਰ ਦਾ ਸੁਖਬੀਰ ਦਾਂਡੇ ਨੇ ਇੱਕ ਝੋਟੀ ਦੀ ਸ਼ਾਟ ਪਾਇਆ ਹੋਇਆ, ਜੇ ਸੱਜਣਾ ਨੇ ਦੇਖਿਆ ਹੋਵੇ, ਉਹਦੇ ਨਾਲ ਦੀ ਚਵਾਈ ਆ, ਬਾਹਲੀ ਮੋਟੀ ਚਵਾਈ ਆ।
ਖਾਣਾ ਦੇ ਖਾਣ ਘੱਟ ਨਹੀਂ ਹੈਗਾ, ਥੋੜਾ ਥੋੜਾ ਭਾਰੀ।
ਆ ਉਰਲੇ ਥਣ 'ਚ ਧਾਰਾਂ ਬਾਈ ਕਹਿੰਦਾ ਜ਼ਰੂਰ ਘੱਟ ਨੇ, ਉਹ ਆਪਾਂ ਦੱਸ ਕੇ ਦੇ ਦਾਂਗੇ ਨਾ।
ਹਾਂ, ਘੱਟ ਥੋੜੀਆਂ। ਹੂੰ।
ਚਵਾਈ ਚਬੂਈ ਤਾਂ ਪੰਤਾਲੀ ਵਾਲਾ ਸਿਸਟਮ ਹੀ ਆ। ਇਹ ਛੱਡ ਦੇ ਚਮਕੌਰ, ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਚੱਕਰ ਨਹੀਂ,
ਮਾੜਾ ਮਾੜਾ ਕੱਢ ਦੀ ਕਿਲੋ ਦੋ ਕਿਲੋ ਜਰਾ ਮੈਂ ਮਾੜਾ ਜਿਹਾ ਨੂੰ ਮੂਹਰੇ ਆਨਲਾਈਨ ਮੰਗਾਉਣੀ ਹੋ ਗਏ ਨੇ।
ਕੋਈ ਚੱਕਰ ਹੀ ਨਹੀਂ ਮਾਂ।
ਮੂਹਰੇ ਹੋਰ ਮਾਰਨੀ ਥੋੜੀਆਂ।
ਹੋਰ ਮਾਰ ਦੇ, ਕਰਾ ਦੇ ਤਸੱਲੀ ਪੂਰੀ ਤਸੱਲੀ ਬਾਈ ਕਹਿੰਦਾ ਕਰਾ ਦੇਣ ਦੇ ਮੈਨੂੰ।
ਹੋਰ ਬਿਨਾਂ ਨਿਆਣੇ ਤੋਂ ਬਿਨਾਂ ਉਦੋਂ ਲੈ
ਚਬਾ ਚਬੂ ਫੁੱਲ ਮੋਟਾ ਲਾ, ਵੀਡੀਓ ਜ਼ਿਆਦਾ ਲੰਬੀ ਹੋ ਜੂ, ਮੂਲਾਂ ਚ ਦੋ ਦੋ ਧਾਰਾ ਮਾਰ ਕੇ ਰੇਟ ਦੱਸ ਦੇ ਹੁਣ।
ਲੈ
ਚਬਾ ਚਬੂ ਇਹਨਾਂ ਦਾ ਵੀ ਫੁੱਲ ਮੋਟਾ ਹੈਗਾ। ਰੇਟ ਦੱਸ ਦੇ ਹੁਣ, ਰੇਟ ਰੇਟ ਕੀ ਰਹੂਗਾ?
ਬਸ ਕੁੱਲ ਪੰਤਾਲੀ ਦੀ ਦੇ ਦਾਂਗੇ ਭਰਾ ਮੇਰੇ, ਕੁੱਲ ਪੰਤਾਲੀ ਹਜ਼ਾਰ ਦੀ।
ਹੈ ਪੰਤਾਲੀ ਹਜ਼ਾਰ ਦੀ,
ਹਾਂ, ਦੁੱਧ ਦਾ ਐ ਨਹੀਂ ਤਾਂ ਵੀਹ ਸੇਰ ਦੁੱਧ ਕੱਢਦੇ, ਪਰ ਜ਼ਿੰਮੇਵਾਰੀ ਆਪਣੀ ਕੋਈ ਨਹੀਂ, ਗਾਰੰਟੀ ਲੈਂਦੇ।
ਤੇ ਨਾਲ ਆ ਬੱਚੀ ਆ,
ਨਾਲ ਮਗਰ ਬੱਸੀ ਤਾਜੀ ਸੂਈ, ਨਿਆਣੇ ਨਿਆਣੇ ਨਾੜੂ ਦੇਖੀ ਆ ਲੈ,
ਨਾੜੂਆ ਨਾਲ ਆ ਤੇ ਜਾਨ ਜੂਨ ਫੁੱਲਾ, ਸੂਆ ਦੂਜਾ ਤੇ ਰੇਟ ਬਾਈ ਕਹਿੰਦਾ ਪੰਤਾਲੀ।
ਤੇ ਥਣ ਸੋਹਣਾ ਬਹੁਤ ਸੋਹਣਾ ਹੈ। ਸਿਰਫ ਬਿਲ- ਬਿਲਕੁਲ ਪੰਤਾਲੀ ਤੋਕਣਾ ਬਸ ਤੀਹ ਤੀਹ ਹਜ਼ਾਰ ਦਾ ਬੱਸੀ ਵੀ ਗਈ, ਅਫਸਰ ਬੱਸੀ ਵੀ ਗਈ ਭਰਾ ਮੇਰੇ।
ਠੀਕ ਹੈ ਗੱਲ,
ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਹੈ।
ਠੀਕ ਹੈ ਗੱਲ।
ਦੋ ਦਿਨ ਇੱਕ ਨਾਲ ਦੋ ਫਰੀ ਨੇ ਭਰਾ ਮੇਰੇ।
ਹਾਂ, ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਪਝੱਤਰ ਛੇ ਤੇ ਜ਼ਿਲ੍ਹਾ
ਬੱਚੀਆਂ ਦੋ ਦਿਖਾਈਆਂ ਨੇ, ਇੱਕ ਦਿਖਾਈ ਆ girlando ਚ ਪੈਂਦੀ ਆ ਬੱਚੀ, ਬਾ ਕਮਾਲ ਹੀ ਹੈ ਹਰੇਕ ਪੱਖ ਤੋਂ। ਬਾਕੀ ਤੁਸੀਂ ਨੇ ਆਪਦੀ ਜਾਂਚ ਕਰਕੇ ਲੈਣੀ ਹੁੰਦੀ ਆ ਨਾ।
ਸੀਲ ਠੰਡੀ ਬਹੁਤ ਆਈ ਵੀ ਭਰਾ ਮੇਰੇ ਆ ਜਮਾ। ਹਾਂ ਹਾਂ ਹਾਂ, ਬਾਕੀ ਦੇਖ ਕੇ ਲੈਣੀ ਆ, ਉਹ ਚੱਕਰ ਕੋਈ ਨਹੀਂ ਹੈਗਾ।
ਆ ਨੰਬਰ ਆ, ਕੱਦ ਬੈੱਡ ਫੁੱਲ ਆ ਗਿਆ ਤੇ ਧਾਰਾਂ ਤੁਹਾਨੂੰ ਮੈਂ ਦੋਹਾਂ ਦੀਆਂ ਮਾਰ ਕੇ ਦਿਖਾਤੀਆਂ, ਜਿਹਨੇ ਨੇੜੇ ਆ ਕੇ ਪਾਸ ਕਰਕੇ ਲੈਣੀ ਆ
ਹੈਟ ਵਾਲੀ ਹੈਟ ਵਾਲੀ ਪੂਰੀ ਫੁੱਲ ਆ ਦੇਖ। ਜੇ ਦੋਨੇ ਲੈਣੀ ਆਪਾਂ ਫਿਰ ਉਸ ਹਿਸਾਬ ਨਾਲ ਸੌ ਕਿਲੋਮੀਟਰ ਸਾਡੇ ਵੀ ਆਵਾਂ, ਜੇ ਦੋਨੇ ਕਿਸੇ ਨੇ ਲੈਣੇ ਹੋਣ ਭਰਾ ਨੇ ਇਸੇ ਰੇਟ 'ਚ ਸੌ ਕਿਲੋਮੀਟਰ ਸਾਡੇ ਆਵਾਂ ਪਹੁੰਚ ਕਰ ਦਾਂਗੇ।
ਇਸੇ ਰੇਟ 'ਚ ਸੌ ਮੀਲ ਜੋੜਾ ਪਹੁੰਚ ਕਰ ਦਾਂਗੇ। ਆ ਪਹੁੰਚ ਬਾਈ ਕਹਿੰਦਾ।
ਬਸ ਬਾਹਰ ਲਵੇਂ ਤੂੰ ਕੰਮ ਲੁੱਟ ਵਾਲਾ ਕੰਮ ਨਹੀਂ ਹੈਗਾ ਭਰਾ ਮੇਰੇ ਜਮਾ ਨਾ, ਉਹ ਪੂਰਾ ਪੂਰੀ ਮੁੱਲ ਮੰਗਿਆ ਆਪਾਂ।
ਠੀਕ ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ ਵੀ ਐਵੇਂ ਵੱਧ ਮੰਗ ਲਈ ਉਹਦਾ ਫਾਇਦਾ ਨਹੀਂ। ਥਣ ਥੁਣ ਕੇ ਨਾ ਹੋਰ ਦਿਖਾ ਕਿਵੇਂ ਮਾਰਿਆ ਕੱਢ ਕੇ, ਵਰਸਿਆਂ ਮਰ ਕੇ ਕੱਢ ਕੇ ਮਾਰੇ ਭਰਾ ਮੇਰੇ ਕਰੀ ਦੇਖੀ ਮਾੜਾ ਚੈੱਕ ਕਰਾ ਦੇ, ਤਸੱਲੀ ਕਰਾ ਦੇ ਥਾਂ ਦਾ ਆਰਡਰ ਉਡਰ ਤੇ ਦੇਖ ਕੇ ਮੈਂ ਰੋਹ ਮਾਰਾ ਥਾਣਾ ਦੇ।
ਠੀਕ ਹੈ ਗੱਲ। ਕਰਾ ਦੇ ਗੈਰੀ ਤਸੱਲੀ ਬਾਈ। ਚਮਕੌਰ ਕਹਿੰਦਾ ਕਰਾ ਦੇ ਤਸੱਲੀ ਹਰੇਕ ਪੱਖ ਤੋਂ।
ਹਾਂ, ਜਿਹੜੀ ਆ ਨਾਲ ਦੀ ਬੱਚੀ ਜੇ ਚੱਲਦੀ ਨਹੀਂ ਹੈਗੀ ਪੂਰੀ, ਦੱਸ ਦੇ ਨੂੰ ਵੀ ਮਤਲਬ ਚੱਲਦੀ ਨਹੀਂ ਹੈਗੀ, ਜੇ ਚੈੱਕ ਕਰਕੇ ਜਾਵੇ।
ਠੀਕ ਹੈ, ਠੀਕ ਹੈ ਗੱਲ,
ਹਾਂ, ਉਹਦਾ ਪ- ਮਾੜੀ ਜਿਹੀ ਦਾ ਪੋਰਾ ਕੋਈ। ਹਾਂ, ਚੱਲਦੀ ਨਹੀਂ ਹੈਗੀ।
ਠੀਕ ਹੈ ਗੱਲ। ਆ ਨੰਬਰ ਬਾਈ ਦਾ ਵੀਡੀਓ ਚਲਾ ਦੂੰਗਾ, ਜਿਹੜੇ ਸੱਜਣ ਨੂੰ ਦੋਹਾਂ ਚੋਂ ਜਿਹੜੀ ਵੀ ਬੈਡ ਪਸੰਦ ਆਊਗੀ ਤਸੱਲੀ ਕਰਕੇ ਫੋਨ ਤੇ ਗੱਲਬਾਤ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।